ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। Office of the District and Session Judge S A S ਨਗਰ ਵੱਲੋਂ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ। ਇਹ ਅਸਾਮੀਆਂ ਕਲਰਕ ਅਤੇ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀਆਂ ਅਸਾਮੀਆਂ ਹਨ। ਕਲਰਕ ਦੀ ਅਸਾਮੀ ਲਈ ਉਮੀਦਵਾਰ ਨੇ ਗ੍ਰੈਜੂਏਸ਼ਨ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਕੋਲ ਦਸਵੀਂ ਵਿੱਚ ਪੰਜਾਬੀ ਪਾਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ ਅਤੇ ਉਮੀਦਵਾਰ ਕੋਲ ਤੀਹ ਸ਼ਬਦ ਪਰ ਮਿੰਟ ਇੰਗਲਿਸ਼ ਦੇ ਵਿੱਚ ਟਾਈਪਿੰਗ ਦੀ ਮਹਾਰਤ ਹਾਸਲ ਹੋਣੀ ਚਾਹੀਦੀ ਹੈ। ਉਮੀਦਵਾਰ ਦੀ ਉਮਰ ਹੱਦ ਅਠਾਰਾਂ ਤੋਂ ਸੈਂਤੀ ਸਾਲ ਰੱਖੀ ਗਈ ਹੈ ਅਤੇ ਪੰਜਾਬ ਗ- ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਮਰ ਹੱਦ ਵਿੱਚ ਛੋਟ ਵੀ ਦਿੱਤੀ ਜਾਵੇਗੀ। ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀ ਪੋਸਟ ਲਈ ਉਮੀਦਵਾਰ ਲਈ ਸੈਲਰੀ ਉਨੱਤੀ ਹਜ਼ਾਰ ਦੋ ਸੌ ਰੱਖੀ ਗਈ ਹੈ ਅਤੇ ਉਮੀਦਵਾਰ ਨੇ ਗ੍ਰੈਜੂਏਸ਼ਨ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਦਸਵੀਂ ਵਿੱਚ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਜਿਹੜੇ ਉਮੀਦਵਾਰ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਦਾ ਸਟੈਨੋਗ੍ਰਾਫੀ ਦਾ ਟੈਸਟ ਵੀ ਲਿਆ ਜਾਵੇਗਾ। ਇਹਨਾਂ ਪੋਸਟਾਂ ਲਈ ਵੀ ਉਮੀਦਵਾਰਾਂ ਦੀ ਉਮਰ ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇਗੀ। ਜਿਹੜੇ ਉਮੀਦਵਾਰਾਂ ਨੇ ਕਲਰਕ ਦੀ ਪੋਸਟ ਲਈ ਅਪਲਾਈ ਕੀਤਾ ਹੈ, ਉਹਨਾਂ ਦਾ ਰਿਟਨ ਐਗਜ਼ਾਮ ਉਨੱਤੀ ਤਿੰਨ ਦੋ ਹਜ਼ਾਰ ਪੱਚੀ ਨੂੰ ਲਿਆ ਜਾਵੇਗਾ। ਤੁਸੀਂ ਰਿਟਨ ਐਗਜ਼ਾਮ ਲਈ ਲਿਸਟ S A S Nagar dot D court dot gov dot in ਉੱਤੇ ਜਾ ਕੇ ਦੇਖ ਸਕਦੇ ਹੋ। ਐਲੀਜੀਬਲ ਉਮੀਦਵਾਰਾਂ ਦੀ ਲਿਸਟ ਅਫੀਸ਼ੀਅਲ ਵੈਬਸਾਈਟ ਉੱਤੇ ਅਪਲੋਡ ਕਰ ਦਿੱਤੀ ਜਾਵੇਗੀ। ਕਲਰਕ ਦੇ ਰਿਟਨ ਐਗਜ਼ਾਮ ਵਿੱਚ ਇੰਗਲਿਸ਼ ਕੰਪੋਜੀਸ਼ਨ ਅਤੇ ਜਨਰਲ ਨੌਲੇਜ ਦੇ ਕੁਐਸਚਨ ਪੁੱਛੇ ਜਾਣਗੇ। ਸਟੈਨੋਗ੍ਰਾਫਰ ਦੀ ਪੋਸਟ ਲਈ ਤੁਸੀਂ ਤੀਹ ਤਿੰਨ ਦੋ ਹਜ਼ਾਰ ਪੱਚੀ ਨੂੰ ਐਗਜ਼ਾਮ ਦੇਣਾ ਹੈ। ਨੋਟੀਫਿਕੇਸ਼ਨ ਅਨੁਸਾਰ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀ ਪੋਸਟ ਲਈ ਟੈਸਟ ਤੀਹ ਤਿੰਨ ਦੋ ਹਜ਼ਾਰ ਪੱਚੀ ਨੂੰ ਲਿਆ ਜਾਵੇਗਾ। ਇਸ ਟੈਸਟ ਨੂੰ ਦੇਣ ਲਈ ਜਿਹੜੇ ਉਮੀਦਵਾਰ ਯੋਗ ਹੋਣਗੇ, ਉਹਨਾਂ ਦੀ ਲਿਸਟ ਵੈਬਸਾਈਟ ਉੱਤੇ ਅਪਲੋਡ ਕਰ ਦਿੱਤੀ ਜਾਵੇਗੀ। ਇਹਨਾਂ ਫਾਰਮਾਂ ਨੂੰ ਭਰਨ ਲਈ ਕੋਈ ਐਪਲੀਕੇਸ਼ਨ ਫੀਸ ਨਹੀਂ ਲੱਗੇਗੀ। ਜਿਹੜੇ ਉਮੀਦਵਾਰ ਸਟੈਨੋਗ੍ਰਾਫਰ ਦੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਨੇ ਇਹ ਫਾਰਮ ਆਪਣੀ ਬੇਸਿਕ ਡਿਟੇਲ ਅਤੇ ਨਾਲ ਸਪੋਰਟਿੰਗ ਡਾਕੂਮੈਂਟ ਲਗਾ ਕੇ ਤੁਸੀਂ ਡਿਸਟ੍ਰਿਕਟ ਸੈਸ਼ਨ ਜੱਜ ਐਸ ਐਸ ਨਗਰ ਤੱਕ ਵੀਹ ਤਿੰਨ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਜਮ੍ਹਾਂ ਕਰਵਾਉਣੇ ਹਨ। ਅਤੇ ਜਿਹੜੇ ਉਮੀਦਵਾਰ ਕਲਰਕ ਦੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਨੇ ਵੀ ਇਹ ਫਾਰਮ ਫਿਲ ਕਰਕੇ ਅਤੇ ਜਿਹੜੇ ਡਾਕੂਮੈਂਟ ਤੁਸੀਂ ਨਾਲ ਲਗਾਉਣੇ ਹਨ, ਉਹ ਲਗਾ ਕੇ ਵੀਹ ਤਿੰਨ ਦੋ ਹਜ਼ਾਰ ਪੱਚੀ ਤੱਕ ਤੁਸੀਂ S S A Nagar district session ਜੱਜ ਦੇ ਆਫਿਸ ਵਿੱਚ ਪਹੁੰਚਾਉਣੇ ਹਨ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।